ਤੇ ਮਾਹੌਲ ਬਣਨਾ ਸ਼ੁਰੂ ਹੋ ਗਿਆ।
ਦੇਖੋ, ਜਦੋਂ ਗੁਰੂ ਦਾ ਆਸ਼ੀਰਵਾਦ ਮਿਲ ਗਿਆ ਮੁਕਤਸਰ 'ਚ, ਮਾਘੀ ਦੇ ਮੇਲੇ ਤੇ ਆਸ਼ੀਰਵਾਦ ਜਦੋਂ ਮਿਲ ਗਿਆ, ਉਦੋਂ ਬਾਅਦ ਜਿਹੜਾ ਇਹ ਹਿਲਚੁਲ ਜਿਹੜੀ ਆ, ਇਹ ਪੰਜਾਬ ਦੇ ਵਿੱਚ ਇਹ ਇੱਕ ਪੂਰੇ ਸਾਲ ਹੁਣ ਚੱਲੂਗੀ। ਤੇ ਅੱਜ ਇਹ ਤਾਂ ਹਜੇ ਥੋੜਾ ਚਿਰ ਰਹਿਣ ਦੋ, ਜਿਵੇਂ ਕਹਿੰਦੇ ਹੁੰਦੇ ਆ ਵੀ ਜਦੋਂ ਜੁਆਇਨਿੰਗ ਸ਼ੁਰੂ ਹੋਏਗੀ ਉਦੋਂ, ਪਰ ਮੀਡੀਆ ਤੋਂ ਕੀ ਲੁਕਿਆ ਹੁੰਦਾ, ਕਈ ਗੱਲਾਂ ਸ਼ਾਇਦ ਤੁਹਾਤੋਂ ਹੀ ਪਤਾ ਲੱਗਣ ਮੈਨੂੰ, ਪਰ ਬਹੁਤ ਚਿਰ ਦੀਆਂ ਬਹੁਤ ਲੀਡਰਸ਼ਿਪ ਨਾਲ ਗੱਲਾਂ ਸਾਡੀਆਂ ਚੱਲ ਰਹੀਆਂ ਏ, ਹੁੰਦੀਆਂ ਆ ਰਹੀਆਂ, ਪਰ ਹਰ ਕਿਸੇ ਚੀਜ਼ ਦਾ ਟਾਈਮ ਹੁੰਦਾ ਏ, ਹਰ ਚੀਜ਼ ਦਾ ਰੁੱਤ ਹੁੰਦੀ ਆ। ਤੇ ਇਸ ਵੇਲੇ ਕਿਉਂਕਿ ਅਸੀਂ ਤੁਹਾਨੂੰ ਜਿਵੇਂ ਦੱਸਿਆ ਵੀ ਅਸੀਂ 117 ਸੀਟਾਂ ਤੇ ਲੜਨਾ, ਤੇ ਉਹਦੇ ਲਈ ਸਹੀ ਢੁਕਵੇਂ ਕੈਂਡੀਡੇਟ ਨੇ ਜਿਹੜੇ ਸਾਨੂੰ ਉਹ 117 ਸੀਟਾਂ ਤੇ ਚਾਹੀਦੇ ਆ, ਤੇ ਅਸੀਂ ਉਹ ਛਾਨਣੀ ਲਾਈ ਹੋਈ ਆ। ਜਿਹੜੇ ਚੰਗੇ ਚਿਹਰੇ ਨੇ, ਜਿਹੜੇ ਵਾਕਈ ਪੰਜਾਬ ਲਈ ਤੇ ਜਿਹੜੇ ਬੀਜੇਪੀ ਲੀਡਰਸ਼ਿਪ ਲਈ ਜਾਂ ਬੀਜੇਪੀ ਦੀਆਂ ਜੋ ਨੀਤੀਆਂ ਨੇ ਜਾਂ ਬੀਜੇਪੀ ਦਾ ਜੋ ਲੀਡਰਸ਼ਿਪ ਉਹ ਛਾਨਣਾ ਹੈ, ਉਹ 'ਚ ਜਿਹੜਾ ਫਿੱਟ ਆ ਜਾਂਦਾ। ਇਹ ਨਹੀਂ ਵੀ ਕੋਈ ਵੀ ਜੁਆਇਨ ਕਰਨ ਲੱਗੇ ਬੀਜੇਪੀ ਜੁਆਇਨ ਹੋ, ਬੀਜੇਪੀ ਜੁਆਇਨ ਕਰਾਏਗੀ, ਨਹੀਂ। ਪਰ ਇਸ ਕਰਕੇ ਜਿਵੇਂ ਤੁਹਾਨੂੰ ਕਿਹਾ ਵੀ ਪੂਰੀ ਤਿਆਰੀ ਜਿਹੜੀ 117 ਸੀਟਾਂ ਦੀ ਹੋ ਰਹੀ ਆ, ਜੋ ਸਾਡੇ ਪ੍ਰਧਾਨ ਜੀ ਨੇ ਕਿਹਾ ਏ ਉਹਦੇ ਮੁਤਾਬਕ ਹਰ ਸੀਟ ਦੇ ਮੁਤਾਬਕ ਕੈਂਡੀਡੇਟ ਢੁਕਵੇਂ ਲਏ ਜਾ ਰਹੇ ਆ, ਤੇ ਉਹਨਾਂ ਨੂੰ ਅਸੀਂ ਆਪ ਵੀ ਸੱਦਾ ਦਿੰਨੇ ਆ ਤੁਹਾਡੇ ਵੱਲੋਂ ਵੀ ਜਿਹੜੇ ਵੀ ਵਧੀਆ ਚੰਗੇ ਚਿਹਰੇ ਨੇ, ਉਹ ਕੁਝ ਪੰਜਾਬ ਲਈ ਕਰਨਾ ਚਾਹੁੰਦੇ ਆ, ਪੰਜਾਬ ਦੇ ਲੋਕਾਂ ਲਈ ਕਰਨਾ ਚਾਹੁੰਦੇ ਆ, ਕਿਉਂਕਿ ਡਬਲ ਇੰਜਨ ਦੀ ਸਰਕਾਰ ਬਣਨੀ ਆ। ਜੋ ਕੁਝ ਕੇਂਦਰ ਤੋਂ ਵੱਡੀਆਂ ਵੱਡੀਆਂ ਮਹਿਕਮੇ ਮਿਨਿਸਟਰੀਆਂ ਤੋਂ ਉਹ ਆਪਣੇ ਹਲਕਿਆਂ 'ਚ ਲਿਆ ਸਕਦੇ, ਉਹ ਸੋਚ ਲੈ ਕੇ ਆਉਣ।
ਕੈਂਡੀਡੇਟਾਂ ਨੂੰ ਲੈ ਕੇ ਬੜਾ ਬੀਜੇਪੀ ਨੂੰ ਜੀ ਪੁਰਾਣੇ ਸਮੇਂ 'ਚ ਇਹ ਇੱਕ ਤਰ੍ਹਾਂ ਦੀ ਟੀਚਰ ਹੁੰਦੀ ਰਹੀ ਹੈ ਵੀ ਕੈਂਡੀਡੇਟ ਨਹੀਂ ਲੱਭਣੇ ਹੈਗੇ ਜੀ, ਪਰ ਲੱਗਦਾ ਵੀ ਇਸ ਵਾਰੀ ਮਾਹੌਲ ਬਿਲਕੁਲ ਉਲਟ ਹੋਏਗਾ।
ਦੇਖੋ, ਪ੍ਰਮਾਤਮਾ ਦੇ ਕੋਈ ਉੱਚਾ ਬੋਲ ਨਹੀਂ, ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਦੋਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀਆਂ ਦੇ ਰਿਜ਼ਲਟ ਆਏ ਆ, ਪਿੰਡਾਂ ਦੇ ਵਿੱਚ ਕੋਈ ਲੀਡਰ ਨੇ ਕੰਪੇਨ ਨਹੀਂ ਕੀਤੀ। ਠੀਕ ਆ, ਜਿੱਥੇ ਐਮਐਲਏ ਨੇ ਸਾਡੇ ਬੀਜੇਪੀ ਦੇ, ਜਿਵੇਂ ਅਸ਼ਵਨੀ ਜੀ ਨੇ, ਉਧਰ ਜਾਖੜ ਸਾਹਿਬ ਨੇ, ਇੱਕ ਸਾਡੇ ਹੁਸ਼ਿਆਰਪੁਰ ਚ ਉਹ ਐਮਐਲਏ ਹੈਗੇ ਉਹ ਸੀਟਾਂ, ਪਰ ਬਾਕੀ ਜਗ੍ਹਾ ਕੋਈ ਹਜੇ ਕੋਈ ਸਾਡੇ ਕੈਂਡੀਡੇਟ ਨਹੀਂ ਗਏ, ਕੋਈ ਕੰਪੇਨ ਕਰਨ ਨੂੰ ਕਿਸੇ ਕੈਂਡੀਡੇਟ ਦਾ ਨਹੀਂ ਸੀ। ਉਹਨਾਂ ਨੇ ਜਦੋਂ ਆਪਣੇ ਦਮ ਤੇ ਜਿਹੜੀਆਂ ਵੋਟਾਂ ਪਈਆਂ ਏ, ਕਿਸੇ ਵੀ ਪਿੰਡ 'ਚ ਜੇ ਆਮ ਆਦਮੀ ਨੂੰ 400 ਪਈ ਆ ਤੇ ਬੀਜੇਪੀ ਨੂੰ 300 ਪਈ ਆ, ਤੇ ਉਹਨੂੰ ਦੇਖਦੇ ਹੋਏ ਜਿਹੜਾ ਸਾਰਾ ਰੂਰਲ ਜਿਹੜਾ ਇੱਕ ਇਹ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਏ, ਬੀਜੇਪੀ ਨੇ ਕੈਂਪ ਲਾਏ, ਉਹਨਾਂ ਦੀ ਮਿਹਨਤ, ਹੁਣ ਜਿਹੜੇ ਉਹ ਲੋਕ ਨੇ ਰੂਰਲ ਬੈਲਟ ਦੇ ਲੀਡਰ ਨੇ, ਉਹ ਵੀ ਦੇਖਣ ਲੱਗ ਗਏ ਵੀ ਯਾਰ ਚੰਗਾ ਮੌਕਾ ਸਾਨੂੰ ਹੈਗਾ ਏ।
बिट्टू जी, मुक्तसर में जो रैली करी आपने, उसके बाद कैसा लग रहा है रुझान पंजाब में, क्योंकि बड़ी पहली बार आपने वहाँ पे बीजेपी ने अपना पंडाल लगाया था।
ਦੇਖੋ, ਸੱਚੀ ਗੱਲ, ਇੱਕ ਇੱਕ ਕੁਐਸਚਨ ਮੈਂ ਜਵਾਬ ਦੇ ਦਾਂ। ਲੀਡਰਸ਼ਿਪ ਨੇ ਬੜਾ ਸੋਚ ਸਮਝ ਕੇ ਹਜੇ ਕੀ ਉੱਥੇ ਪੰਡਾਲ ਤੇ ਕੁਰਸੀਆਂ ਲਾਈਆਂ, ਕਿਉਂਕਿ ਪਹਿਲੀ ਵਾਰ ਸੀ। ਪਰ ਅਸੀਂ ਇਹ ਗਲਤੀ ਮੰਨਦੇ ਹਾਂ, ਅਸੀਂ ਮਾਫੀ ਮੰਗਦੇ ਹਾਂ ਵੀ ਜਿੰਨੇ ਲੋਕ ਉੱਥੇ ਪਹੁੰਚੇ ਉਹਨਾਂ ਲਈ ਅਸੀਂ ਕੁਰਸੀਆਂ ਤੇ ਪੰਡਾਲ ਜਿਹੜਾ ਛੋਟਾ ਪੈ ਗਿਆ, ਕਿਉਂਕਿ 4 ਗੁਣਾ ਵੱਧ ਜੇ ਪੰਡਾਲ ਹੁੰਦਾ ਤਾਂ ਲੋਕ ਬਹਿ ਸਕਦੇ ਸੀ, ਨਹੀਂ ਲੋਕ ਅੰਦਰ ਆ ਕੇ ਕੁਰਸੀ ਨਾ ਮਿਲਣ ਕਰਕੇ ਮੁੜ ਕੇ ਚਲੇ ਗਏ। ਤੇ ਉਹ ਸਾਰਾ ਫੀਡਬੈਕ ਹੁਣ ਸਾਨੂੰ ਆ ਰਿਹਾ, ਜਿੱਥੋਂ ਜਿੱਥੋਂ ਬੱਸਾਂ ਆਈਆਂ, ਗੱਡੀਆਂ ਆਈਆਂ, ਉਹਨਾਂ ਨੇ ਦੱਸਿਆ ਵੀ ਅਸੀਂ ਤਾਂ ਭਰ ਭਰ ਗਏ, ਗਾਹਾਂ ਤੁਹਾਡੇ ਕੋਲ ਪ੍ਰਬੰਧ ਨਹੀਂ ਸੀ। ਤੇ ਇਹ ਇੰਪੈਕਟ ਆ।
ਦੇ ਬਿੱਟੂ ਜੀ, ਇੱਕ ਮਿੰਟ ਬਿੱਟੂ ਜੀ, ਕੱਲ ਸੁਖਬੀਰ ਬਾਦਲ ਨੇ ਇੱਕ ਸਵਾਲ ਖੜਾ ਕੀਤਾ ਕਿ ਤਖਤ ਸ੍ਰੀ ਪਟਨਾ ਸਾਹਿਬ ਦੇ ਉੱਤੇ ਪਤਿਤ ਜਿਹੜਾ ਇੱਕ ਹੈ ਰਵਨੀਤ ਬਿੱਟੂ ਨੂੰ ਸਰੋਪਾ ਦਿੱਤਾ ਗਿਆ, ਜੋ ਕਿ ਇਤਿਹਾਸ ਕਦੇ ਹੋਇਆ ਨਹੀਂ ਵੀ ਕਿਸੇ ਪਤਿਤ ਨੂੰ ਦਿੱਤਾ ਗਿਆ ਹੋਵੇ।
ਦੇਖੋ, ਮੈਂ ਸੁਖਬੀਰ ਬਾਦਲ ਸਾਹਿਬ ਸਤਿਕਾਰਯੋਗ ਨੇ, ਨਿੱਜੀ ਟਿੱਪਣੀ ਮੈਂ ਕੋਈ ਕਰਨੀ ਨਹੀਂ ਚਾਹੁੰਦਾ, ਪਰ ਜੇ ਮੈਂ ਫਿਰ ਘਰ ਦੀ ਕੋਈ ਗੱਲ ਕਰੂੰਗਾ ਉਹ ਚੰਗਾ ਨਹੀਂ ਲੱਗਦਾ। ਪਹਿਲਾਂ ਸੁਖਬੀਰ ਸਿੰਘ ਬਾਦਲ ਇਹ ਦੇਖਣ ਵੀ ਉਹਨਾਂ ਦੇ ਘਰ 'ਚ ਕਿੰਨੇ ਪਤਿਤ ਨੇ, ਫਿਰ ਮੈਂ ਕੋਈ ਗੱਲ ਕਰੂੰਗਾ, ਫਿਰ ਉਹਦਾ ਫਾਇਦਾ ਹੋਊਗਾ ਵੀ ਤੁਹਾਡੇ ਘਰ 'ਚ ਜਿਹੜੇ ਪਤਿਤ ਨੇ ਉਹਨਾਂ ਨੂੰ ਕਿੱਥੋਂ ਕਿੱਥੋਂ ਸਰੋਪੇ ਮਿਲਦੇ ਆ, ਉਹ ਕਿੱਥੇ ਕਿੱਥੇ ਜਾਂਦੇ ਆ। ਹੁਣ ਤੁਸੀਂ ਗੁਰਦੁਆਰਾ ਸਾਹਿਬ 'ਚ ਵੀ ਇਹੀ ਗੱਲ ਹੋਈ ਨਾ, ਜਿਹੜੀ ਕਿ ਮੈਂ ਕਰਨਾ ਨਹੀਂ ਚਾਹੁੰਦਾ। ਹੁਣੀ SGPC ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆ, ਜਿੰਨੇ ਤੁਸੀਂ ਮੀਡੀਆ ਵਾਲੇ ਖੜੇ ਹੋ, ਜਿੰਨੇ ਮੀਡੀਆ ਵਾਲੇ ਖੜੇ ਹੋ, ਜਿੰਨੇ ਮੇਰੇ ਆਲੇ ਦੁਆਲੇ ਖੜੇ ਆ, ਦੱਸ ਦਿਓ ਜੀ ਫਿਰ ਤੁਸੀਂ ਸਾਰੇ ਪਤਿਤ ਹੋ। ਯਾਰ ਆਪਾਂ ਕਮਾਲ ਹੀ ਹੋ ਗਈ, ਇਹ ਕਿਉਂ ਤੋੜ ਵਿਛੋੜਾ ਕਰ ਰਹੇ ਆ? ਗੁਰਦੁਆਰੇ ਤਾਂ ਹਰ ਧਰਮ ਦਾ ਬੰਦਾ ਜਾਂਦਾ ਏ, ਗੁਰਦੁਆਰੇ ਹਰ ਇਹ ਠੀਕ ਆ, ਸਿੱਖ ਰਹਿਤ ਮਰਿਆਦਾ 100% ਆ। ਉਹਨਾਂ ਨੇ ਉਹ ਮੁੱਖ ਮੰਤਰੀ ਸਾਹਿਬ ਨੂੰ ਉਹ ਕਿਤਾਬ ਵੀ ਦਿੱਤੀ ਵੀ ਪੜ੍ਹੋ, ਪਰ ਗੱਲ ਇਹ ਆ, ਇਹ ਤਾਂ ਗੁਰੂ ਮਹਾਰਾਜ ਜੀ ਨੇ ਕਰਾਉਣਾ ਜਦੋਂ ਕਰਾਉਣਾ, ਕਿਸੇ ਨੂੰ ਕੀ ਕੀ ਚਿਹਰਾ ਦੇਣਾ।
ਉਹਨਾਂ ਨੇ ਇਹ ਵੀ ਕਿਹਾ ਕਿ ਜਿਸ ਪਰਿਵਾਰ, ਉਹਨਾਂ ਨੇ ਇਹ ਵੀ ਕਿਹਾ ਵੀ ਜਿਸ ਪਰਿਵਾਰ ਨੇ ਮੁੰਡੇ ਮਾਰੇ ਉਹਨਾਂ ਨੂੰ ਸਰੋਪਾ ਦਿੱਤਾ ਗਿਆ। ਸੁਖਬੀਰ ਬਾਦਲ ਨੇ ਕੱਲ੍ਹ ਰੈਲੀ ਕਿਹਾ।
ਫਿਰ ਜੋ ਹੁਣ ਗੈਂਗਸਟਰ ਦਾ ਹਾਲ ਆ, ਜੋ ਪੰਜਾਬ 'ਚ ਗੈਂਗਸਟਰ ਚੱਲ ਰਿਹਾ, ਇਹ ਤਾਂ ਪਿਸਟਲ ਚੱਲ ਰਹੇ ਆ, ਉਦੋਂ AK-47 ਚੱਲਦੀਆਂ ਸੀ।
ਉਹ ਤਾਂ ਕਹਿੰਦੇ ਸੀ ਅਸੀਂ ਖਤਮ ਹੀ ਕਰਾਂਗੇ ਸਰਕਾਰ ਬਣਨ ਤੋਂ ਬਾਅਦ, ਗੈਂਗਸਟਰ ਅਸੀਂ ਖਤਮ ਕਰਾਂਗੇ, ਨਸ਼ੇ ਅਸੀਂ ਖਤਮ ਕਰਾਂਗੇ।
aam admi party ਦੀ ਗੱਲ।
ਫਿਰ ਸਰਦਾਰ ਬੇਅੰਤ ਸਿੰਘ ਜੀ ਦਾ ਨਾਂ ਲੈ ਕੇ ਨਾ ਫਿਰ ਤੁਸੀਂ ਉਹਨਾਂ ਦੇ ਘਰੇ ਫੋਟੋਆਂ ਲਾਓ। ਆਹੀ ਆ ਹਾਲਾਤ ਸੀ ਉਦੋਂ ਤਾਂ ਬਾਰਡਰ ਖੁੱਲਾ ਸੀ, ਅੱਜ ਤਾਂ ਆ ਕਿਹੜਾ ਪਿਸਟਲ ਜਗਾਨੇ ਚੱਲਦੇ ਆ ਨਾ, ਜਿਹੜਾ ਬਰਸਟ ਚੱਲਦੇ ਆ, ਉਦੋਂ ਡਰਮ ਮੈਗਜ਼ੀਨ, GPM, LMG ਇਹ ਚੱਲਦੇ ਸੀ, ਰਾਕੇਟ ਲਾਂਚਰ ਚੱਲਦੇ ਸੀ ਜਦੋਂ ਸਰਦਾਰ ਬੇਅੰਤ ਸਿੰਘ ਨੇ ਮੂੰਹ ਮੋੜੇ ਆ ਇਹਨਾਂ ਦੇ। ਅੱਜ ਤਾਂ ਆਹ ਪਿਸਤੌਲੀਆਂ ਜੀ ਇੰਨੀਆਂ ਉਹ ਚੱਲਦੀਆਂ, ਉਹ ਨਹੀਂ ਸਾਂਭ ਹੋ ਰਹੀਆਂ ਅੱਜ ਸਰਕਾਰ ਤੋਂ। ਮੇਰੇ ਪਰਿਵਾਰ ਨੇ ਉਹ ਡਰਮ ਮੈਗਜ਼ੀਨ ਲੱਗੇ AK-47 ਦੇ ਮੂੰਹ ਬੰਦ ਕੀਤੇ ਆ। ਇਹ ਸਵਾਲ ਕਰਨਗੇ ਇਹ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ, ਇਹਨਾਂ ਦੇ ਪਿਤਾ ਜੀ ਸਤਿਕਾਰਯੋਗ ਬਾਦਲ ਸਾਹਿਬ ਭੱਜ ਗਏ ਸੀ 92 ਦੀਆਂ ਇਲੈਕਸ਼ਨਾਂ 'ਚ ਬਾਈਕਾਟ ਕਰਕੇ, ਜਦੋਂ ਗੋਲੀ ਚੱਲਦੀ ਸੀ, ਜਦੋਂ ਜਾਂਦਾ ਸੀ ਨਾ ਬਰਸਟ ਸਿੱਧਾ ਡਰਮ ਮੈਗਜ਼ੀਨ 'ਚ 180 ਪੈਂਦੀਆਂ ਸੀ, ਤਾਂ ਉਦੋਂ ਪ੍ਰਕਾਸ਼ ਸਿੰਘ ਬਾਦਲ ਤੇ ਅਕਾਲੀ ਦਲ ਰਜਾਈਆਂ ਲੈ ਕੇ ਮਨਾਲੀ ਦੇ ਹੋਟਲਾਂ 'ਚ, ਸ਼ਿਮਲੇ ਦੇ ਹੋਟਲਾਂ 'ਚ ਪਏ ਸੀ ਜਦੋਂ ਮੇਰਾ ਪਰਿਵਾਰ ਲੜ ਰਿਹਾ ਸੀ। ਉਹ ਇਹਨਾਂ ਤੋਂ ਪਿਸਤੌਲੀਆਂ ਤੋਂ ਨਹੀਂ ਲੜ ਹੁੰਦਾ, ਇਹਨਾਂ ਨੂੰ ਇੱਕ ਛੋਟੇ ਗੈਂਗਸਟਰ ਨੇ ਜਿਹੜੇ ਟਕੇ ਟਕੇ ਦੇ ਗੁੰਡੇ, ਉਹਨਾਂ ਤੋਂ ਨਹੀਂ ਲੜ ਹੁੰਦਾ। ਇਹ ਗੱਲ ਕਰਨਗੇ ਉਹਨਾਂ ਦੀ?
ਪਰ ਦੇਖੀਏ,
ਬੀਜੇਪੀ ਲੜੂਗੀ। ਮੂੰਹ ਮੋੜਿਆ ਨਾ। ਅੱਜ ਅਮਿਤ ਸ਼ਾਹ ਜੀ ਨੇ ਇਹ ਗੱਲ ਕਹੀ ਬਈ ਮਾਰਚ 26 ਦੇ ਵਿੱਚ ਨਕਸਲਾਈਟ ਦਾ ਜਿਹੜਾ ਕਿਤੇ ਵੀ ਨਾਂ ਨਿਸ਼ਾਨ ਨਹੀਂ ਰਹੂ। ਜੰਮੂ ਕਸ਼ਮੀਰ 'ਚ ਅੱਜ ਹਾਲਾਤ ਦੇਖੇ ਆ ਕਿਸ ਤਰੀਕੇ ਨਾਲ ਅੱਗੇ ਹਰ ਬੰਦਾ ਪੱਥਰ ਮਾਰ ਕੇ ਹੀਰੋ ਬਣ ਜਾਂਦਾ ਸੀ। ਸਾਡੇ ਫੌਜੀਆਂ ਦੀ, ਪੈਰਾਮਿਲਟਰੀ ਫੋਰਸਿਸ ਦੀ ਅੱਖਾਂ 'ਚ ਗਲੇਲਾਂ ਮਾਰ ਕੇ ਕੱਢ ਦਿੰਦੇ ਸੀ। ਅੱਜ ਕੋਈ ਬੰਦ ਕਰਕੇ ਪੱਥਰ ਮਾਰ ਕੇ ਦਿਖਾਵੇ ਜੰਮੂ ਕਸ਼ਮੀਰ 'ਚ, ਅੱਜ ਗਲੇਲ ਮਾਰ ਕੇ ਦੇਖੇ ਕੋਈ। ਇੱਕ ਗੱਲ ਮੈਂ ਹੋਰ ਕਹਿ ਦੇਵਾਂ, ਇੱਕ ਗੱਲ ਮੈਂ ਅਖੀਰਲੀ ਜੋ ਹੋਰ ਕਹਿ ਦੇਵਾਂ, ਜੇ ਅੱਜ ਗੱਲ ਤੁਸੀਂ ਟੈਰਰ ਇਹ ਤੇ ਸ਼ੁਰੂ ਕੀਤੀ ਆ, ਜਿਹੜੀ ਆ punjab police ਆ ਨਾ, ਐਂ punjab police 92 'ਚ ਵੀ ਸੀ, ਪਰ ਜੇ ਮੈਂ ਇੱਕ ਪੰਜਾਬ ਸਰਕਾਰ ਨੂੰ ਤੇ ਡੀਜੀਪੀ ਨੂੰ ਇਹ ਸਲਾਹ ਦਿੰਨਾ, ਉਦੋਂ ਆ ਜਿਹੜੀ ਪੁਲਿਸ ਆ ਨਾ, ਇਹ ਜਿਹੜੀ ਪੁਲਿਸ ਆ, ਠੀਕ ਆ, ਇਹਨੇ ਲੜਾਈ ਲੜੀ ਆ ਕਿਸੇ ਵੇਲੇ, ਪਰ ਉਦੋਂ ਜਦੋਂ ਸਰਦਾਰ ਬੇਅੰਤ ਸਿੰਘ ਜੀ ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਜੇ ਇਹ 147 ਨਾਲ ਲੜਨਾ ਤਾਂ ਪੰਜਾਬ ਦੇ ਵਿੱਚ ਜਾਓ, ਨਿਕਲੋ ਸਾਰੇ ਡੀਜੀਪੀ ਤੌਰ ਤੇ, ਸਾਰੇ ਐਸਐਸਪੀ ਤੌਰ ਤੇ, ਵੀ ਜਿਹੜਾ ਵੀ ਪਿੰਡ ਕੇ ਇਹਨਾਂ ਦੇ ਮੂੰਹ ਮੋੜਨੇ ਆ ਉਹ ਭਰਤੀ ਹੋ ਜਾਓ। ਤੇ ਕਮਾਂਡੋ ਖੜੀ ਹੋਈ ਉਦੋਂ, commando first, commando second, commando third, commando fourth, commando fifth, ਪੰਜ ਕਮਾਂਡੋ ਦੀਆਂ ਬਟਾਲੀਅਨਾਂ ਬਣੀਆਂ। ਤੇ ਉਹਦੇ ਵਿੱਚ ਕੋਈ ਪੇਪਰ ਟੈਸਟ ਨਹੀਂ ਸੀ ਪੜ੍ਹਾਈ ਦਾ, ਉਹ 'ਚ ਇਹ ਦੇਖਿਆ ਜਾਂਦਾ ਸੀ ਵੀ ਕਿਹਦਾ ਨਿਸ਼ਾਨਾ ਕਿੰਨਾ ਤੇ ਕੱਦ ਕਿੰਨਾ ਤੇ ਛਾਲ ਕਿੰਨੀ ਮਾਰ ਸਕਦਾ। ਜਿੰਨਾ ਚਿਰ ਉਹ ਪੰਜਾਬ ਦੇ ਮੁੰਡੇ ਭਰਤੀ ਨਹੀਂ ਕਰੋਗੇ, ਇਹ ਗੈਂਗਸਟਰ ਤੋਂ ਨਹੀਂ ਖਤਮ ਹੋਣਾ। ਜਿੱਦਣ ਸਾਡੀ ਵਾਰੀ ਆਈ ਸਰਕਾਰ ਦੀ, ਫਿਰ ਕਹਿੰਦਾ ਵਾਰੀ ਆਈ, ਵਾਰੀ ਤਾਂ ਲੋਕਾਂ ਨੇ ਲਿਆਉਣੀ ਆ।
ਤੁਹਾਨੂੰ ਲੱਗਦਾ ਹੈ ਪੰਜਾਬ ਪੁਲਿਸ ਸਮਰੱਥ ਨਹੀਂ ਹੈਗੀ, ਸਮਰੱਥ ਨਹੀਂ ਹੈਗੀ punjab police ਜਿਹੜੀ ਇਸ ਟਾਈਮ ਡਿਊਟੀ ਕਰ ਰਹੀ ਹੈ?
ਜਿੱਦਣ ਆਈ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਇਹ ਸਮਰੱਥ ਆ, ਪਰ ਜਿਹੜੀ ਉਮਰ ਆ ਉਹਦਾ ਵੀ ਤਾਂ ਫਰਕ ਆ ਨਾ। ਜਿਹੜੀ punjab police 92 ਸੀ, ਅੱਜ ਉਹ ਲੋਕ ਰਿਟਾਇਰ ਹੋਣ ਦੇ ਕੰਢੇ ਆ, ਤੇ ਉਹਨਾਂ ਨੇ ਪਰਚੇ ਬਹੁਤ ਵੱਡੇ ਝੇਲੇ, ਉਹਨਾਂ ਨੇ FIRਾਂ ਝੇਲੀਆਂ, ਕਿਸੇ ਸਰਕਾਰ ਨੇ ਮਦਦ ਨਹੀਂ ਕੀਤੀ ਉਹਨਾਂ ਦੀ, ਕੋਈ ਸਰਕਾਰ ਉਹਨਾਂ ਦੀ ਕੇਸ ਨਹੀਂ ਲੜੇ, ਉਹ ਜੇਲ੍ਹਾਂ 'ਚ ਬੈਠੇ ਅੱਜ ਜਿਨ੍ਹਾਂ ਨੇ ਲੜਾਈ ਦੇਸ਼ ਦੀ ਲੜੀ। ਮੈਂ ਕੋਈ ਮਾੜੇ ਬੰਦਿਆਂ ਦੀ ਗੱਲ ਨਹੀਂ, 4-5 ਜਿਨ੍ਹਾਂ ਨੇ ਗਲਤ ਕੰਮ ਕੀਤੇ ਮੈਂ ਉਹਨਾਂ ਦੀ ਸਪੋਰਟ ਕਰਦਾ, ਪਰ ਜੈਨੂਅਨ ਜੇ ਤੁਸੀਂ ਕਰਨੀ ਆ ਤਾਂ ਤੁਹਾਨੂੰ ਨਵੇਂ ਮੁੰਡੇ, ਚੰਗੇ ਸਪੋਰਟਸਮੈਨ, ਚੰਗੇ ਪਿੰਡਾਂ 'ਚ ਕਿਤੇ ਪੰਜਾਬ 'ਚ ਨੌਜਵਾਨ ਨਹੀਂ ਜਿਹੜੇ ਗਿੱਚੀਆਂ ਤੋਂ ਫੜ ਲੈਣਗੇ। ਇਹ ਜਿਹੜੇ ਇਹ ਇੰਨੇ ਇੰਨੇ ਨੇ ਗੈਂਗਸਟਰ ਜਿਹੜੇ ਆ ਫਿਰਦੇ ਆ, ਪੰਜਾਬ ਦੇ ਸ਼ੇਰ ਮੁੰਡੇ ਜਿਹੜੇ ਪਿੰਡਾਂ ਦੇ ਆ, ਇਹਨਾਂ ਨੂੰ ਗਿੱਚੀਆਂ ਤੋਂ ਫੜ ਕੇ ਚੱਕ ਦੇਣਗੇ ਉੱਤੇ। ਐਂ ਕਮਾਂਡੋ ਆਈ ਸੀ ਜਿਨ੍ਹਾਂ ਨੇ ਚੱਕੇ ਸੀ।
बिट्टू जी, एक केंद्रीय नेतृत्व के साथ।
ਤੇ ਹੋਰ ਮੈਂ ਕਹਿਣਾ, ਉਹਨਾਂ ਨੂੰ ਵੀ ਅਸਲਾ ਮੁਹੱਈਆ ਕਰਾਓ ਜਿਹੜੇ ਇਹ ਗੈਂਗਸਟਰ ਦੇ ਉਲਟ ਲੜਾਈ ਲੜਨ ਨੂੰ ਤਿਆਰ ਆ। ਦੋ ਵੈਪਨ ਉਹਨਾਂ ਨੂੰ, ਦੋ AK-47 ਉਹਨਾਂ ਨੂੰ, ਉਹ ਇਕੱਲੇ ਇਹਨਾਂ ਨੂੰ ਨੇਟ ਜਾਣਗੇ ਪਿੰਡੋਂ ਪਿੰਡ। ਇਹ ਹੋਇਆ ਸੀ ਉਸ ਵੇਲੇ।
बिट्टू जी, क्या
ਜਿਹੜੇ ਕਾਨੂੰਨ ਕਾਇਦੇ 'ਚ ਰਹਿ ਕੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਫੜਾਓ ਵੈਪਨ, ਕਰਨਗੇ ਇਹਨਾਂ ਦੀ ਸਫਾਈ।
बिट्टू जी, केंद्रीय नेतृत्व के साथ एक बार वैसे आप साफ कर चुके हैं कि शियत और बीजेपी का कोई समझौता नहीं होना, क्या दोबारा इस तरह की कोई चर्चा चल रही है या इन फ्यूचर की रहेगा सर?
ਕਿੱਥੇ ਚਰਚਾ ਚੱਲ ਰਹੀ ਹੈ?
ਸਰ, ਪਾਰਟੀ ਦਾ ਵਿਰੋਧੀ ਵੀ ਕਹਿ ਰਹੇ ਨੇ, ਸ਼ੀਅਤ ਵੀ ਤਿਆਰ ਨੇ ਕਿ ਬਈ ਸਾਨੂੰ।
ਕੌਣ ਤਿਆਰ ਨੇ?
ਸਰ, ਸ਼ੀਅਤ, ਆਮ ਆਦਮੀ ਪਾਰਟੀ।
aam admi party ਲਗਾਤਾਰ ਇਹ ਗੱਲ ਕਹਿੰਦੀ ਹੈ ਵੀ ਸ਼੍ਰੋਮਣੀ ਅਕਾਲੀ ਦਲ,
ਸ਼ੀਅਤ ਕੌਣ ਆ?
ਸਰ, ਸੁਖਬੀਰ ਬਾਦਲ, ਸ਼੍ਰੋਮਣੀ ਅਕਾਲੀ
ਸ਼੍ਰੋਮਣੀ ਅਕਾਲੀ ਦਲ ਕਹਿੰਦੇ ਨੇ ਜੀ।
ਅੱਛਾ, ਉਹ ਪਤਾ ਨਹੀਂ ਕਿੰਨਾ ਸ਼੍ਰੋਮਣੀ ਅਕਾਲੀ ਦਲ ਕਿੰਨੇ ਨੇ, ਕੋਈ ਇੱਕ ਤਾਂ ਹੋਵੇ ਸ਼੍ਰੋਮਣੀ ਅਕਾਲੀ ਦਲ।
ਸਰ।
ਦੱਸੋ ਕਿਹਦੇ ਨਾਲ ਗੱਲ ਕਰੀਏ? ਕਿੰਨੇ ਅਕਾਲੀ ਦਲ ਨੇ, ਕਿਹਦੇ ਕਿਹਦੇ ਨਾਲ ਤੁਸੀਂ ਗੱਲ ਕਰਦੇ ਫਿਰੋਗੇ? ਨਾਲੇ ਯਾਰ ਤੁਸੀਂ ਇੱਕ ਗੱਲ ਮੇਰੀ ਠੀਕ ਆ, ਤੁਸੀਂ ਬਾਰ-ਬਾਰ ਕਿਉਂਕਿ ਖਬਰ ਬਣਾਉਣੀ ਹੁੰਦੀ ਆ, ਖਬਰ ਇਹੀ ਬਣਨੀ ਹੁੰਦੀ ਆ। ਗੱਲ ਇਹ ਨਹੀਂ ਗੀ, ਜੇ ਤੁਸੀਂ ਗੈਂਗਸਟਰ ਖਤਮ ਕਰਾਉਣਾ, ਜੇ ਤੁਸੀਂ ਚਿੱਟਾ ਖਤਮ ਕਰਾਉਣਾ, ਜੇ ਤੁਸੀਂ ਬੇਰੋਜ਼ਗਾਰੀ ਖਤਮ ਕਰਨੀ ਆ, ਕਰਪਸ਼ਨ ਖਤਮ ਕਰਨੀ ਆ, ਜੋ ਮਾਡਲ ਹਰਿਆਣੇ ਦੇ ਮੁੱਖ ਮੰਤਰੀ ਰੋਜ਼ ਆ ਕੇ ਉਰੇ ਕੀ ਕਹਿੰਦੇ ਆ, ਜੇ ਅਸੀਂ ਅਕਾਲੀ ਦਲ ਨੂੰ ਬਣਾ ਕੇ ਚਿਹਰਾ, ਫਿਰ ਅਸੀਂ ਚਿੱਟਾ ਵਿਕਾਵਾਂਗੇ ਨਾ, ਜੋ ਹੁੰਦਾ ਰਿਹਾ, ਫਿਰ ਅਸੀਂ ਗੈਂਗਸਟਰਵਾਦ ਲਿਆਵਾਂਗੇ ਨਾ। ਜੇ ਤੁਸੀਂ ਆਪ ਦੱਸ ਦਿਓ ਬਈ, ਤੁਸੀਂ ਆਪ ਦੱਸ ਦਿਓ ਵੀ ਭਾਈ ਅਕਾਲੀ ਦਲ ਨਾਲ ਸਮਝੌਤਾ, ਖਬਰ ਬਣਾਉਣ ਦੀ ਗੱਲ ਨਹੀਂ ਗੀ, ਗੱਲ ਇਹ ਆ ਤੁਸੀਂ ਦੱਸੋ ਵੀ ਬੀਜੇਪੀ ਜੇ 20 ਸੂਬਿਆਂ 'ਚ ਰਾਜ ਕਰ ਰਹੀ ਆ, ਅੱਜ ਯੋਗੀ, ਅੱਜ ਸੈਣੀ ਸਾਹਿਬ, ਅੱਜ ਹੋਰ ਮੁੱਖ ਮੰਤਰੀ, ਜੇ ਤਾਂ ਭਾਈ ਉਹ ਲਿਆਉਣੇ ਆ ਠੀਕ ਆ, ਜੇ ਫਿਰ ਚਿੱਟਾ ਵਿਕਾਉਣਾ ਕਰ ਲੈਂਦੇ ਆ ਸਮਝੌਤਾ ਅਕਾਲੀ ਦਲ ਨਾਲ, ਜੇ ਤੁਸੀਂ ਗੈਂਗਸਟਰਵਾਦ ਲਿਆਉਣਾ ਕਰ ਲੈਂਦੇ ਆ ਸਮਝੌਤਾ।
ਯਾਨੀ ਕਿ ਇਹ ਤਾਂ ਬਿਲਕੁਲ ਇਹ ਤਾਂ ਬਿਲਕੁਲ ਤੁਸੀਂ ਜਵਾਬ ਦਿੱਤਾ ਵੀ ਹੁਣ ਜੇ ਉਹ ਆਉਣਗੇ ਤਾਂ ਇਹਦਾ ਮਤਲਬ ਨਸ਼ਾ ਵਿਕੂਗਾ ਕੱਲ੍ਹ ਨੂੰ, ਚਾਹੇ ਤੁਹਾਡੇ ਨਾਲ ਹੀ ਕਿਉਂ ਨਾ ਆਉਣ, ਕਹਿਣ ਦਾ ਮਤਲਬ
ਫੇਰ ਕਹਿ ਦਿੰਦੇ ਹੋ।
ਇਹ ਤਾਂ ਰਾਹ ਹੀ ਨਹੀਂ ਛੱਡਿਆ ਕਹਿਣ ਦਾ ਮਤਲਬ ਤੁਸੀਂ ਹੁਣ ਕੋਈ। ਬਿਲਕੁਲ ਤੁਸੀਂ ਦੇਖੋ।